ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਤਰਨਤਾਰਨ ਰੋਡ ਦੇ ਚੌਂਕ ਚੱਬਾ ਦੇ ਵਿੱਚ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੇ ਵਾਸਤੇ ਧਰਨਾ ਲਗਾ ਦਿੱਤਾ ਗਿਆ, ਕਿਉਂਕਿ ਇਹਨਾਂ ਦੀ ਨਾਬਾਲਿਗ ਬੱਚੀ ਨੂੰ ਕੋਈ ਪੈਂਤੀ ਚਾਲੀ ਸਾਲ ਦਾ ਵਿਅਕਤੀ ਵਰਗਾ ਕੇ ਆਪਣੇ ਨਾਲ ਲੈ ਗਿਆ, ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਨੂੰ ਇਹ ਵੀ ਖਦਸ਼ਾ ਹੈ ਕਿ ਉਹਨਾਂ ਦੀ ਬੱਚੀ ਦੀ ਜਾਨ ਨੂੰ ਖਤਰਾ ਹੈ, ਜਿਹਦੇ ਚੱਲਦੇ ਉਹਨਾਂ ਨੇ ਲਗਾਤਾਰ ਪੁਲਿਸ ਤੋਂ ਇਸ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਸਹੀ ਤਰੀਕੇ ਦੇ ਨਾਲ ਜਿਹੜੀ ਕਿ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਇਸ ਮੌਕੇ ਬਾਲਮੀਕੀ ਜਿਹੜੇ ਭਾਈਚਾਰਾ ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਪੀੜਤ ਪਰਿਵਾਰ ਦਾ ਸਾਥ ਦਿੱਤਾ ਜਾ ਰਿਹਾ ਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਕਾਫੀ ਜਿਹੜੀ ਕਿ ਭੜਾਸ ਉਹਨਾਂ ਦੇ ਵੱਲੋਂ ਕੱਢੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜਿਹੜੀ ਬੱਚੀ ਆ ਉਸ ਦੀ ਉਮਰ ਅ, ਨਾਬਾਲਗ ਹੈ, ਜਿਸ ਦੇ ਚੱਲਦੇ ਇੱਕ ਪੈਂਤੀ ਕੁ ਸਾਲ ਦਾ ਮੁੰਡਾ ਜਿਹੜਾ ਕਿ ਉਸ ਨੂੰ ਆਪਣੇ ਨਾਲ ਲੈ ਗਿਆ ਅਤੇ ਹੁਣ ਪੀੜਤ ਪਰਿਵਾਰ ਨੂੰ ਸ਼ੱਕ ਹੈ ਕਿ ਉਹਨਾਂ ਦੀ ਬੱਚੀ ਦੀ ਜਿਹੜੀ ਕਿ ਜਾਨ ਉਹ ਖਤਰੇ ਦੇ ਵਿੱਚ ਆ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਬੇਟੀ ਦੀ ਭਾਲ ਕਰਕੇ ਉਹਨਾਂ ਦੇ ਹਵਾਲੇ ਕੀਤੀ ਜਾਵੇ।
ਵਾ ਐਸਐਚਓ ਸਾਹਿਬ ਨੇ ਸਿਰਫ ਇਕੱਲੇ ਮੁੰਡੇ ਤੇ ਪਰਚਾ ਕੀਤਾ ਵਾ।
ਬੋਲੋ ਤੁਸੀਂ ਵੀ, ਤੁਹਾਡੇ ਨਾਲ ਗੱਲ ਹੋਈ।
ਅਸੀਂ ਜਿਨ੍ਹਾਂ ਦੀ ਰਜਾਮੰਦੀ ਹੈ, ਜਿਨ੍ਹਾਂ ਦੀ ਰਾਜਨਾਮਾ, ਉਹਨਾਂ ਨੇ ਉਹਨਾਂ ਤੇ ਪਰਚਾ ਕੋਈ ਨਹੀਂ ਕੀਤਾ।
ਅਸੀਂ ਸਰ ਜਾਂਦੇ ਆ ਥਾਣੇ ਜਾਈਦਾ ਵਾ, ਸਾਨੂੰ ਕਹਿ ਦਿੰਦੀ ਆ ਜਾਓ, ਬਹਿ ਜਾਓ, ਦੋ ਮਿੰਟ ਬਹਿ ਜਾਓ, ਬਹਾ ਕੇ ਫੇਰ ਸਾਨੂੰ ਭਜਾ ਦਿੰਦੀ। ਸਾਡੀ ਕੋਈ ਸੁਣਵਾਈ ਨਹੀਂ ਕਰਨ ਦੀ। ਪੰਜ ਮਹੀਨੇ ਹੋ ਗਏ ਗਈ ਨੂੰ ਕੁੜੀ ਨੂੰ, ਸੋਲਾਂ ਸਾਲਾਂ ਦੀ। ਕਹਿੰਦੀ ਮੈਂ ਉਹਨਾਂ ਨੂੰ ਚੁੱਕਣਾ ਨਹੀਂ, ਲਿਆ ਹੀ ਨਹੀਂ ਸਕਦੀ, ਮੈਡਮ ਨੇ ਪੈਸੇ ਖਾਦੇ ਆ। ਤਾਂ ਹੀ ਨਹੀਂ ਮੈਡਮ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਪਈ। ਗਰੀਬ ਬੰਦੇ ਗਰੀਬਾਂ ਦੀ ਕੋਈ ਸੁਣਦੇ ਨਹੀਂ ਪਏ। ਹਾਂਜੀ, ਅਸੀਂ ਮਜਬੂਰੀ ਚ ਆਣ ਕੇ ਧਰਨਾ ਲਾਇਆ ਵਾ।
ਅਸੀਂ ਮਜਬੂਰੀ ਚ ਆਣ ਕੇ ਬਾਬਾ ਜੀ ਉਹਨਾਂ ਕੋਲ ਗਏ, ਇਹਨਾਂ ਕੋਲ ਆਪਣੀ ਮਦਦ ਫੀਕ ਮੰਗੀ ਆ, ਫਿਰ ਸਾਨੂੰ ਇਨਸਾਫ ਦੀ ਥੋੜੀ ਲੱਗਣ ਦੀ ਕਿ ਸਾਨੂੰ ਮਿਲੇਗਾ।
ਇਹਨਾਂ ਗਾੜੀ ਆਣ ਕੇ ਹੱਥ ਜੋੜੀ ਦੀ ਸਾਡੀ ਸੁਣਵਾਈ ਕਰੋ।
ਤੁਹਾਡੀ ਕੁੜੀ ਆ? ਮੇਰੀ ਗੁੜੀਆ ਵਾ।
ਪ੍ਰਸ਼ਾਸਨ ਦੀ ਢਿੱਲ ਵੇਖੋ ਜੀ, ਮੈਂ ਖੁਦ ਪਹਿਲਾਂ ਮੈਂ ਆਪਣੇ ਜਿਹੜੇ ਆਪਣੀ ਟੀਮ ਦੇ ਬੰਦੇ ਭੇਜੇ ਆ ਮੈਡਮ ਦੇ ਕੋਲ।
ਇਹਨਾਂ ਨੂੰ ਕੁੜੀ ਵੀ ਦੱਸੀ ਦੀ ਕਿ ਕੁੜੀ ਇੱਥੇ ਜੋ।
ਚਲੋ ਮੈਡਮ ਨਹੀਂ ਮਿਲੀ, ਅਫਸਰ ਮਿਲੇ ਆ। ਫਿਰ ਮੈਂ ਖੁਦ ਆਪ ਗਿਆ, ਆਪ ਜਾ ਕੇ ਮੈਨੂੰ ਜਿਹੜਾ ਇਹਨਾਂ ਦਾ ਮੁਨਸ਼ੀ ਆ, ਇਹ ਕਹਿੰਦੇ ਛੋਟਾ ਮੁਨਸ਼ੀ ਆ ਕੋਈ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਜਿਹਨੇ ਮੇਰੇ ਬਾਣੇ ਨੂੰ ਮਿਸਬਿਹੇਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ। ਉਹ ਮੈਡਮ ਦੇ ਮੂੰਹ ਤੇ ਮੈਨੂੰ ਕਾਫੀ ਬੰਦਿਆਂ ਨੇ ਦੱਸਿਆ ਕਿ ਇਹਦੇ ਮੂੰਹ ਤੇ ਯਾਰ ਹੀ ਚੜਿਆ ਹੈ, ਇਹ ਯਾਰ ਤੋਂ ਸਿਵਾ ਕਿਸੇ ਨੂੰ ਕੁੰਡੀ ਨਹੀਂ ਆ।
ਬਾਬਾ ਜੀ ਭੈਣ ਭੈਣ ਕਹਿੰਦੇ, ਉਹ ਯਾਰ ਤੋਂ ਸਵਾਹ ਨੀ ਕੋਈ ਬਾਬਾ ਜੀ।
ਅਸੀਂ ਅਸੀਂ ਸੰਤ ਅਸੀਂ ਸੰਤਾਂ ਦੇ ਸੇਵਾਦਾਰ ਆ, ਸੰਤਾਂ ਦੇ ਚਰਨਾਂ ਦੀ ਮਹਿਲ ਆ ਤੇ ਅਸੀਂ ਵੀ ਬਾਣਾ ਧਾਰੀ ਆ। ਵੇਖੋ, ਅਸੀਂ ਸਾਡੇ ਬਾਣੇ ਦਾ ਅਸੀਂ ਆਪਣੇ ਸੰਤਾਂ ਦਾ ਸਤਿਕਾਰ ਕਰਦੇ ਆ ਤੇ ਜਿਹੜੀ ਪਬਲਿਕ ਉਹ ਸਾਨੂੰ ਮਿਸਬਿਹੇਵ ਕਰੇ, ਜਿਹੜੇ ਪ੍ਰਸ਼ਾਸਨ ਮਿਸਬਿਹੇਵ ਕਰੇ, ਜਿਹੜੇ ਸਾਡੇ ਸਰਵਨ, ਜਿਹੜੇ ਤੁਹਾਨੂੰ ਪਤਾ ਵੀ ਪਬਲਿਕ ਦੀ ਜਿਹੜੀ ਸੇਵਾ ਵਿੱਚ ਬੈਠੇ ਨੇ, ਪਬਲਿਕ ਸਰਵਨ ਬੈਠੇ ਨੇ, ਇਹ ਸਾਡੇ ਬਾਣਿਆਂ ਨੂੰ ਮਿਸਬਿਹੇਵ ਕਰਦੇ ਆ। ਇਸ ਕਰਕੇ ਜਿਹੜਾ ਗੁਰਪ੍ਰੀਤ ਸਿੰਘ ਛੋਟਾ ਮੁੰਸ਼ੀ ਆ, ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫਿਰ ਇੱਥੋਂ ਜਿਹੜਾ ਧਰਨਾ ਚੁੱਕੂੰਗਾ ਤੇ ਉਹਨਾਂ ਚਿਰ ਜਿਹੜਾ ਧਰਨਾ ਅਣਮਿੱਥੇ ਸਮੇਂ ਲੱਗਾ ਰਹੂ।
ਸੋ ਦੱਸ ਦਈਏ ਕਿ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਧੀ ਨੂੰ ਘਰੋਂ ਭਜਾ ਕੇ ਲੈ ਕੇ ਗਏ ਨੂੰ ਕਈ ਦਿਨ ਹੋ ਗਏ, ਪਰ ਹਲੇ ਤੱਕ ਕਾਰਵਾਈ ਜਿਹੜੀ ਕਿ ਨਹੀਂ ਕੀਤੀ ਜਾ ਰਹੀ, ਜਿਹਦੇ ਚੱਲਦੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਅਤੇ ਹੋਰ ਵੀ ਜਿਹੜੀ ਕਿ ਜਥੇਬੰਦੀਆਂ ਨੇ ਉਹ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਆਈਆਂ ਨੇ ਤਾਂ ਕਿ ਇਸ ਪੀੜਤ ਪਰਿਵਾਰ ਨੂੰ ਜਿਹੜਾ ਕਿ ਇਨਸਾਫ ਮਿਲ ਸਕੇ।
ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਪਏ ਕਿ ਆ ਚੱਬਾ ਚੌਂਕ ਆ, ਥਾਣਾ ਜਿਹੜਾ ਵਾ ਚਾਟੀਵਿੰਡ, ਚੱਬਾ ਮੋੜ ਤੇ ਇੱਥੋਂ ਦੇ ਜਿਹੜੇ ਐਸਐਚਓ ਮੈਡਮ ਨੇ ਤੇ ਪੀੜਿਤ ਪਰਿਵਾਰ ਜਿਹੜਾ ਆ ਕਿ ਉਹਨਾਂ ਦੀ ਜਿਹੜੀ ਬੇਟੀ ਆ, ਉਹ ਕਾਫੀ ਮਹੀਨਿਆਂ ਤੋਂ ਜਿਹੜੀ ਆ ਕਿ ਇੱਕ ਤੇ ਪਹਿਲੀ ਗੱਲ ਤੇ ਤੁਹਾਨੂੰ ਦੱਸ ਦਈਏ ਕਿ ਬੇਟੀ ਨਾਬਾਲਗ ਆ, ਸੋਲਾਂ ਸਾਲਾਂ ਦੀ ਬੇਟੀ ਆ, ਤੇ ਉਹਨੂੰ ਜਿਹੜਾ ਇੱਕ ਲ- ਅਹ ਪੈਂਤੀ ਸਾਲ ਦਾ ਜਿਹੜਾ ਬੰਦਾ ਆ, ਉਹ ਭਜਾ ਕੇ ਲੈ ਗਿਆ ਆ।
ਸਾਰਾ ਪਰਿਵਾਰ ਨਾਲ ਜੀ।
ਤੇ ਅਬ ਪਰਿਵਾਰ ਪ੍ਰੂਫ ਵੀ ਦੇ ਰਿਹਾ ਸਾਰੇ ਕਿ ਉਹਨਾਂ ਦੇ ਲੜਕੇ ਦਾ ਪਰਿਵਾਰ ਵੀ ਨਾਲ ਖੜਾ ਹੈ, ਲੜਕੀ ਨੂੰ ਖਿਲਾ ਰਿਹਾ ਆ। ਤੇ ਲੜਕੀ ਨੇ ਬ- ਮਤਲਬ ਕਿ ਕੋਈ ਨਾ ਕੋਈ ਮੌਕਾ ਦੇ ਕੇ ਪਰਿਵਾਰ ਨੂੰ ਫੋਨ ਵੀ ਕੀਤਾ ਆ ਕਿ ਮੇਰੀ ਜਿਹੜੀ ਜਾਨ ਬਚਾਈ ਜਾਵੇ। ਤੇ ਹੁਣ ਮੌਕੇ ਦੀ ਜਿਹੜਾ ਪ੍ਰਸ਼ਾਸਨ ਆ, ਉਹਨੂੰ ਕੀ ਚਾਹੀਦਾ ਹੈ ਕਿ ਇਸ ਪਰਿਵਾਰ ਨੂੰ ਵੀ ਨਾਲ ਅਰੈਸਟ ਕਰਦੇ ਤੇ ਉਹਨਾਂ ਤੋਂ ਪਤਾ ਕਰਾਂਦੇ ਕਿ ਇਹਨਾਂ ਦੀ ਬੇਟੀ ਕਿੱਥੇ ਆ। ਪਰ ਐਸਐਚਓ ਮੈਡਮ ਨੇ ਪਰਚਾ ਤੇ ਦਰਜ ਕੀਤਾ ਲੜਕੇ ਉੱਤੇ, ਪਰ ਜਿਹੜੇ ਉੱਥੋਂ ਦੇ ਮੋਹਤਬਾਰ ਵੀ ਸੁਣਨ ਦੇ ਵਿੱਚ ਆਇਆ ਕਿ ਉਹ ਵੀ ਵਿੱਚ ਰਲੇ ਹੋਏ ਨੇ। ਇੰਨੇ ਮਹੀਨਿਆਂ ਤੋਂ ਬੱਚੀ ਜਿਹੜੀ ਨਾਬਾਲਗ ਆ, ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਆ ਕਿ ਜਦੋਂ ਸੀਰੀਅਸ ਕ੍ਰਾਈਮ ਹੁੰਦਾ ਆ, ਉਹ ਪਰਚਾ ਔਨ the spot ਦਰਜ ਹੁੰਦਾ ਆ। ਚਲੋ ਸਮਾਜ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਪਰਚਾ ਕਰਾਇਆ, ਪਰ ਹਾਲੇ ਤੱਕ ਉਸੇ ਲੜਕੇ ਨੂੰ, ਉਸ ਪਰਿਵਾਰ ਦੇ ਕਿਸੇ ਵੀ ਜੀ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਮਜਬੂਰ ਹੋ ਕੇ ਸਮਾਜ ਦੀਆਂ ਜਥੇਬੰਦੀਆਂ ਨੇ ਜਿਹੜਾ ਧਰਨਾ ਲਗਾਇਆ। ਪਰ ਬੜੀ
ਸਰਪੰਚ ਗੁਰਦੀਪ ਸਿੰਘ ਨੇ ਪੱਟ ਵੀ ਮਾਰੇ ਜੀ।
ਸੁਣਨ ਦੇ ਵਿੱਚ ਆ ਰਿਹਾ ਕਿ ਇਹਨਾਂ ਭੈਣ ਉਹਨਾਂ ਨੂੰ ਇਹਨਾਂ ਨੇ ਜਿਹੜਾ ਉੱਥੋਂ ਦੇ ਸਰਪੰਚ ਆ, ਜਿਹੜੇ ਕਿ ਵੱਟ ਵੀ ਮਾਰੇ ਆ। ਪਰ ਬੜੇ ਹੀ ਸ਼ਰਮਨਾਕ ਗੱਲ ਆ ਕਿ ਜਿਹੜਾ ਹਲੇ ਵੀ ਬੱਚੀ ਨੂੰ ਜਿਹੜਾ ਕਿ ਉਹਨਾਂ ਕੋਲ ਬਰਾਮਦ ਨਹੀਂ ਕੀਤਾ ਗਿਆ।
ਕਾਰਨ ਕੀ ਸਮਝਦੇ?
ਕਾਰਨ ਦੇਖੋ, ਜਾਂ ਦੋ ਹੀ ਕਾਰਨ ਹੋ ਸਕਦੇ, ਜਾਂ ਪੋਲੀਟੀਕਲ ਪ੍ਰੈਸ਼ਰ ਤੇ ਜਾਂ ਪੈਸੇ ਦਾ ਪ੍ਰੈਸ਼ਰ। ਆਪਾਂ ਤਾਂ ਗੱਲ ਕਰਾਂਗੇ ਸਾਫ਼ ਦੋ ਟੁਕ, ਪ੍ਰੈਸ਼ਰ ਦੋ ਹੀ ਹੁੰਦੇ ਆ।
ਵੱਲੋਂ ਕਲੇਮ ਲਾਇਆ ਗਿਆ ਕਿ ਮੁੰਸ਼ੀ ਵੱਲੋਂ ਕੋਈ ਬਾਣੇ ਨੂੰ ਲੈ ਕੇ ਵੀ।
ਬਿਲਕੁਲ ਜੀ, ਮੰਦਭਾਗੀ ਗੱਲ ਆ। ਇਹ ਲੋਕ ਆਪਣੀਆਂ ਵਰਦੀਆਂ ਪਾ ਕੇ ਇੰਨਾ ਮਾੜਾ ਕਰਮ ਕਰ ਸਕਦੇ ਨੇ, ਲੋਕਾਂ ਨੂੰ ਇਨਸਾਫ ਨਹੀਂ ਦਵਾ ਸਕਦੇ, ਤੇ ਜਿਹੜੇ ਲੋਕ ਇਨਸਾਫ ਦਿਵਾਉਂਦੇ ਨੇ ਤੇ ਉਹਨਾਂ ਦੇ ਬਾਣੇ ਦੇ ਉੱਪਰ, ਕਰੈਕਟਰ ਦੇ ਉੱਪਰ ਲਾਂਛਨ ਲਗਾਉਂਦੇ ਨੇ ਕਿ ਬਾਣਾ ਪਾ ਕੇ ਮ- ਤੁਸੀਂ ਮਿਸਬਿਹੇਵ ਕਰਦੇ ਜਾਂ ਮਤਲਬ ਕਿ ਹਨਾ। ਪਰ ਬੜੀ ਸ਼ਰਮਨਾਕ ਗੱਲ ਹੈ। ਪਰ ਜਿਸ ਤਰ੍ਹਾਂ ਸਾਡੇ ਲਾਡੀ ਜੀ ਨੇ ਦੱਸਿਆ ਆ ਕਿ ਉਸ ਬੰਦੇ ਨੂੰ ਸਸਪੈਂਡ ਕਰਾਇਆ ਜਾਏਗਾ, ਧਰਨਾ ਉਨੀ ਦੇਰ ਤੱਕ ਨਹੀਂ ਉੱਠਿਆ ਜਾਏਗਾ। ਤੇ ਐਸਐਚਓ ਮੈਡਮ ਨੂੰ ਵੀ ਚਾਹੀਦਾ ਸੀ ਕਿ ਅਗਰ ਉਹਨਾਂ ਦੇ ਸਾਹਮਣੇ ਇਹ ਗੱਲ ਕੀਤੀ ਗਈ ਆ, ਬਾਣੇ ਵੱਲੋਂ ਗੱਲ ਕੀਤੀ ਗਈ ਆ, ਤੇ ਔਨ the spot ਉਹਨੂੰ ਸਸਪੈਂਡ ਕਰ ਦੇ।
ਅਮਨ ਭਾਜੀ, ਕੀ ਸਮਝਦੇ ਹੋ, ਹਮੇਸ਼ਾ ਸਮਾਜ ਨੂੰ ਆਪਣੀ ਮੰਗਾਂ ਲੈ ਕੇ ਧਰਨੇ ਤੇ ਜਾਣਾ ਪੈਂਦਾ?
ਅਸਲ ਦੇ ਵਿੱਚ ਇਹ ਜਾਤੀ ਵਿਤਕਰਾ ਆ ਕਿ ਇਹ ਸਮਾਜ ਦੀ ਗੱਲ ਸੁਣੋ ਨਾ, ਇਹ ਆਪੇ ਮਜਬੂਰ ਹੋ ਕੇ ਸੜਕਾਂ ਤੇ ਆਣਗੇ। ਅਸੀਂ ਕੋਈ ਸਾਨੂੰ ਕੋਈ ਸ਼ੌਂਕ ਹੈ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਬੈਠੇ ਆ? ਪਬਲਿਕ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਹੈ, ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਆ। ਪਰ ਇਹ ਲੋਕ, ਪ੍ਰਸ਼ਾਸਨ ਜਿਹੜਾ ਪਬਲਿਕ ਸਰਵੈਂਟ ਹੈ।
ਅਮਨ ਜੀ, ਅਹ ਲਗਾਤਾਰ ਨਾਥ ਜੀ ਵੱਲੋਂ ਕਿਹਾ ਗਿਆ ਕਿ ਜਦੋਂ ਆਪਾਂ ਐਸਐਚਓ ਮੈਡਮ ਕੋਲ ਜਾਂਦੇ ਹਾਂ, ਉਹ ਯਾਰ ਯਾਰ ਕਹਿ ਕੇ ਗੱਲ ਕਰਦੀ ਹੈ।
ਵੇਖੋ, ਅਸੀਂ ਉਹ ਉਹ ਸ਼ਬਦਾਵਲੀ ਯੂਜ਼ ਨਹੀਂ ਕਰਨੀ ਚਾਹੀਦੀ।
ਅਫਸਰ ਨੂੰ ਸ਼ਬਦਾਵਲੀ ਚਾਹੀਦੀ ਹੈ।
ਯਾਰ ਸ਼ਬਦ ਬੜਾ ਹੀ, ਹੁਣ ਮੈਂ ਉਹ ਵਰਡ ਯੂਜ਼ ਕਰਨਾ, ਮੈਂ ਆਪਣੇ ਮੂੰਹੋਂ ਨਹੀਂ ਵਰਡ ਯੂਜ਼ ਕਰਨਾ, ਕਿਉਂਕਿ ਅਸੀਂ ਵੀ ਕਿਸੇ ਵੀ ਪ੍ਰਸ਼ਾਸਨ ਕੋਲ ਜਾਂਦੇ ਆ ਜਾਂ ਸਾਡੇ ਸਮਾਜ ਦੀਆਂ ਜਥੇਬੰਦੀਆਂ ਜਿਹੜੀਆਂ ਭੈਣਾਂ ਆ, ਉਹਨਾਂ ਨੂੰ ਭੈਣ ਕਰਕੇ ਗੱਲ ਕਰਦੇ ਆ, ਤੇ ਉਹਨਾਂ ਨੂੰ ਵੀ ਭਾਈ ਸਾਹਿਬ ਜਾਂ ਭ- ਭਰਾ ਕਰਕੇ ਗੱਲ ਕਰਨੀ ਚਾਹੀਦੀ ਹੈ, ਨਾ ਕਿ ਯਾਰ ਕਰਕੇ, ਕਿਉਂਕਿ ਇਹ ਵਰਡਿੰਗ ਬੜੀ ਗਲਤ ਜੀ ਯੂਜ਼ ਹੁੰਦੀ ਹੈ, ਕਿਉਂਕਿ ਬਾਣਾ ਬਾਣਾ ਪਾਇਆ ਉਹਨਾਂ ਨੇ। ਬਾਣੇ ਵਾਲੇ ਸੰਤਾਂ ਮਹਾਪੁਰਸ਼ਾਂ ਨੂੰ ਆਪਾਂ ਯਾਰ ਕਵਾਂਗੇ, ਕਿੱਡੀ ਕੀ ਚੰਗੀ ਗੱਲ ਹੈ। ਉਹਨਾਂ ਨੂੰ ਆਪਣੀ ਸ਼ਬਦਾਵਲੀ ਤੇ ਵੀ ਧਿਆਨ ਦੇਣਾ ਚਾਹੀਦਾ ਹੈ ਤੇ ਜਿਹਨੇ ਬਾਣੇ ਬਾਰੇ ਗਲਤ ਬੋਲਿਆ, ਉਹਨੂੰ ਸਸਪੈਂਡ ਕਰਨਾ ਚਾਹੀਦਾ ਹੈ ਤੇ ਜਿਸ ਮੁੱਦੇ ਕਰਕੇ ਧਰਨਾ ਲੱਗਾ ਹੈ ਤੇ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ।
ਮੈਂ ਤੁਹਾਨੂੰ ਦੱਸਦੀ ਹਾਂ, ਇਹ ਲੜਕੀ ਆ ਜਿਹੜੀ, ਇਹ ਸਤਾਰਾਂ ਸਾਲ ਦੀ ਸੀਗੀ। ਇਹ ਕਿ- ਇਹਨਾਂ ਨੇ ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ, ਜਿਹਦੇ ਸਾਡੇ ਕੋਲ ਆਰਡਰ ਆਏ ਆ, ਹਾਈ ਕੋਰਟ ਦੇ ਆਰਡਰ ਆ, ਇਹਨਾਂ ਦਾ ਵਿਆਹ ਹੋਇਆ ਆ। ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ। ਤੇ ਉਸ ਤੋਂ ਇਲਾਵਾ ਇਹ ਆ ਵੀ ਅਸੀਂ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ, ਜਦਕਿ ਉਹਨਾਂ ਦਾ ਆਰਡਰ ਬਾਅਦ ਚੋਂ ਆਇਆ ਸੀਗਾ ਵੀ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਹੈ। ਉਸ ਤੋਂ ਇਲਾਵਾ ਤਿੰਨ ਚਾਰ ਵਾਰ ਬਟਾਲਾ ਰੇਡ ਵੀ ਕੀਤੀ ਗਈ ਆ, ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ। ਫਿਰ ਵੀ ਅਗਰ ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਤੇ ਅਸੀਂ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਹ, ਮਤਲਬ ਸੱਤ ਤੋਂ ਦਸ ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜਾਵੇ।
ਨਹੀਂ, ਦਸ ਦਿਨ ਬਹੁਤ ਹੋਏ।
ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ, ਮੈਂ ਭੇਜਾਂਗੀ ਆਪਣੇ ਮੁਲਾਜ਼ਮ ਭੇਜਾਂਗੀ, ਆਪਣੀ ਲੇਡੀ ਕਾਂਸਟੇਬਲ ਨਾਲ ਭੇਜਾਂਗੀ। ਫਿਰ ਵੀ ਕੁਝ ਸਮਾਂ ਲੱਗਦਾ ਆ, ਕਿਉਂਕਿ ਜੇ ਹੁਣ ਇੰਨਾ ਮੀਡੀਆ 'ਚ ਜਾ ਰਿਹਾ ਤੇ ਦੋਸ਼ੀ ਇੱਧਰ ਉੱਧਰ ਵੀ ਹੋ ਸਕਦਾ ਆ, ਇਸ ਲਈ ਕੁਝ ਸਮਾਂ ਚਾਹੀਦਾ ਵੀ ਸੱਤ ਤੋਂ ਅੱਠ ਦਿਨਾਂ ਦੇ ਅੰਦਰ ਅੰਦਰ।
ਜਾਂ ਕੋਈ ਵੀ ਕਰਕੇ ਪੁਲਿਸ ਵੱਲੋਂ ਜੋ ਬਣਦੀ ਕਾਰਵਾਈ
ਪਹਿਲਾਂ ਵੀ ਜੀ, ਪਹਿਲਾਂ ਵੀ ਉਹਨਾਂ ਤੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਆ। ਇਹ ਨਹੀਂ ਗੱਲ ਨਹੀਂ ਲਿਆਂਦਾ ਗਿਆ, ਲਿਆਂਦਾ ਗਿਆ ਆ, ਪਰ ਦੋਸ਼ੀ ਇੱਧਰ ਉੱਧਰ ਆ, ਉਹਨਾਂ ਦੀ ਨਹੀਂ ਰੇਂਜ।
ਜੀ।
ਅਸੀਂ ਇਹਨਾਂ ਨੂੰ ਇਹੀ ਕਿਹਾ, ਅਗਰ ਤੁਹਾਡੇ ਕੋਲ ਫੋਨ ਨੰਬਰ ਹੈ ਤਾਂ ਸਾਨੂੰ ਦਵੋ, ਸਾਨੂੰ ਦਵੋ, ਸਾਨੂੰ ਦਵੋ, ਅਸੀਂ ਉਹਨੂੰ ਟਰੇਸ ਤੇ ਲਵਾ ਲੈਂਦੇ ਹਾਂ, ਸਰਵੇਲੈਂਸ ਤੇ ਲਵਾ ਲੈਂਦੇ ਹਾਂ ਅਸੀਂ ਉਹਨੂੰ।
ਨਹੀਂ, ਉਹਨੂੰ ਵੀ ਲੋੜ ਕੋਈ।
ਖੈਰ, ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਨਾਬਾਲਗ ਨੂੰ ਕੋਈ ਆਪਣੀ ਉਮਰ ਤੋਂ ਵੱਧ ਦਾ ਵਿਅਕਤੀ ਇਸ ਤਰੀਕੇ ਦੇ ਨਾਲ ਆਪਣੀਆਂ ਗੱਲਾਂ ਦੇ ਵਿੱਚ ਝਾਂਸਾ ਲੈ ਕੇ ਲੈ ਕੇ ਗਿਆ ਹੋਵੇ। ਲਗਾਤਾਰ ਦੇਖਿਆ ਜਾ ਰਿਹਾ ਕਿ ਨਾਬਾਲਗ ਲੜਕੀਆਂ ਨੂੰ ਕਾਫੀ ਨਿਸ਼ਾਨਾ ਜਿਹੜਾ ਕਿ ਬਣਾਇਆ ਜਾਂਦਾ ਹੈ ਅਤੇ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਉਹਨਾਂ ਦੇ ਨਾਲ ਜਿਹੜਾ ਕਿ ਅਜਿਹਾ ਧੱਕਾ ਕੀਤਾ ਜਾਂਦਾ, ਜਿਹਦੇ ਚੱਲਦੇ ਪਰਿਵਾਰ ਇਨਸਾਫ ਦੀ ਮੰਗ ਦੇ ਵਾਸਤੇ ਧਰਨੇ ਪ੍ਰਦਰਸ਼ਨ ਕਰਦੇ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਕਿਸੇ ਦੇ ਉੱਤੇ ਵਿਸ਼ਵਾਸ ਕਰਨ ਦਾ ਜਿਹੜਾ ਕਿ ਸਮਾਂ ਹੁਣ ਨਹੀਂ ਰਿਹਾ। ਇਸ ਕਰਕੇ ਆਪਣੀ ਧੀਆਂ ਦਾ ਖਾਸ ਧਿਆਨ ਰੱਖਿਆ ਜਾਵੇ ਤੇ ਨਾ ਹੀ ਕਿਸੇ ਦੇ ਉੱਤੇ ਇੰਨਾ ਜ਼ਿਆਦਾ ਯਕੀਨ ਕਰੋ ਕਿ ਕੱਲ੍ਹ ਨੂੰ ਉਹੀ ਇਨਸਾਨ ਤੁਹਾਡੇ ਨਾਲ ਵਿਸ਼ਵਾਸਘਾਤ ਕਰ ਦੇਵੇ, ਕਿਉਂਕਿ ਲਗਾਤਾਰ ਮਾਮਲੇ ਜਿਹੜੇ ਕਿ ਉਹ ਵੱਧਦੇ ਜਾ ਰਹੇ ਨੇ।